ਤੋਂ ਟਰੈਕਟਰ ਮੰਡੀ ਤਲਵੰਡੀ ਸਾਬੋ ਬੈਠੇ ਆ। ਟਰੈਕਟਰਾਂ ਦੀ ਵੀਡੀਓ ਤੋਂ ਤੁਹਾਨੂੰ ਰੋਜ਼ ਦਿਖਾਉਣੇ ਆ ਤੇ ਅੱਜ ਇੱਕ ਤੁਹਾਨੂੰ ਇਹੋ ਜਿਹੇ ਇਨਸਾਨ ਨਾਲ ਮਿਲਾਉਣੇ ਆ ਵੀ ਜਿਨ੍ਹਾਂ ਦੀ ਬਦੌਲਤ ਇਹ ਮੰਡੀ ਚਾਲੂ ਹੋਈ ਆ।
ਇਹਨੂੰ ਦੇ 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 ਖੜਦਾ ਉਧਰ ਹੋਇਆ ਨਹੀਂ।
ਮਤਲਬ ਇਹਨਾਂ ਨੂੰ ਮੁੱਢ ਮੰਨਿਆ ਜਾਂਦਾ ਹਨਾ ਮੰਡੀ ਦਾ, ਮੰਡੀ ਦੇ ਮੁੱਢ ਮੰਨੇ ਜਾਂਦੇ ਆ। ਤੇ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਤੇ ਕਿਹੜੇ ਸੰਨ ਤੋਂ ਲੱਗੀ ਹੈ ਜੀ ਮੰਡੀ ਲੱਗਣ?
ਮੰਡੀ ਤਾਂ 92 ਤੋਂ ਲੱਗੀ ਆ।
92 ਚ ਲੱਗੀ।
ਮੰਨ ਲਓ ਵੀ ਜੇ ਕਹੀਏ ਤਾਂ ਮੰਡੀ ਦੇ ਮੁੱਢ ਕਿਹਾ ਜਾ ਸਕਦਾ ਤੁਹਾਨੂੰ?
ਤੇ ਮੁੱਢ ਦਾ ਕਾਹਦੇ ਆ ਭਾਈ, ਰੱਬ ਮਾਲਕ ਹੀ ਆ ਮੁੱਢ ਤਾਂ, ਮੈਂ ਤਾਂ ਕੌਣ।
ਨਹੀਂ, ਪਰ ਸ਼ੁਰੂਆਤ ਤਾਂ ਤੁਸੀਂ ਕਰੀ ਆ ਨਾ।
ਹਾਂ, ਜਾ ਤਾਂ ਫਿਰ ਆ ਬੰਦੇ ਸੰਗਤ ਬੈਠੀ ਆ।
ਮੰਨ ਕੇ ਚੱਲੋ ਵੀ ਥੋੜੇ ਬੰਦੇ ਰਹਿ ਗਏ ਪੁਰਾਣੇ ਤਾਂ।
ਹਾਂ, ਪੁਰਾਣੇ ਥੋੜੇ ਰਹਿ ਗਏ।
ਤੇ ਹੁਣ ਫਿਰ ਉਦੋਂ ਦੇ ਸਮੇਂ ਤੇ ਹੁਣ ਦੇ ਸਮੇਂ 'ਚ ਕੀ ਫਰਕ ਹੈ, ਕੀ ਕਹਿਣਾ ਕਿਵੇਂ?
ਬਹੁਤ ਵੱਟਾ ਜੀ। ਉਦੋਂ ਬੰਦੇ ਕੋਈ ਪੁੱਛਦੇ ਨਹੀਂ ਸੀਗਾ, 15 20 ਵੀ ਸੌਦੇ ਕਰਦੇ ਸੀ। ਹੁਣ ਕਮਜ਼ੋਰੀਆਂ ਜਿਹੀਆਂ ਹੋ ਗਈਆਂ, ਫਸਲਾਂ ਦਾ ਕੋਈ ਪੂਰਾ ਮੂੰਹ ਮੱਲਾ ਹੈ ਨਹੀਂ, ਫਸਲਾਂ ਦਾ ਵੀ ਹੈ ਨਹੀਂ। ਤੇ ਹੁਣ ਭਾਈ ਸੌਦੇ ਘਟ ਗਏ, ਮੰਦਾ ਆ ਗਿਆ ਜ਼ਿਆਦੇ ਹੁਣ ਤਾਂ ਚਾਰ ਚੁਫੇਰੇ।
ਤੇ ਇੱਕ ਤੁਸੀਂ ਹੜ੍ਹਾਂ ਤੇ ਕੀ ਕਹਿਣਾ ਚਾਹੁੰਦੇ ਸੀਗੇ?
ਹੜ੍ਹਾਂ ਦਾ ਐਂ ਕਹਿਣਾ ਚਾਹੁੰਦੇ ਸੀ ਵੀ ਵਿਚਾਰਿਆਂ ਦੇ ਬਹੁਤ ਵਕਤ ਪੈ ਗਿਆ, ਰੱਬ ਨੇ ਮਾੜੀ ਗੱਲ ਕਰੀ ਵੀ ਲੋਕਾਂ ਨੇ ਭਾਈ ਹਜੇ ਲੋਕ ਚੰਗੇ ਪੰਜਾਬ, ਜਿਹੜਾ ਪੰਜਾਬ ਨੇ ਆਪਾਂ ਨੇ ਬਹੁਤ ਕੁਝ ਦਿੱਤਾ, ਬਰੋਬਰ ਜਾ ਕੇ ਵਿਚਾਰਿਆਂ ਨੂੰ ਖੜੇ ਕਰੇ।
ਹਾਂ,
ਨਿੱਕੇ ਨਿੱਕੇ ਜਵਾਕ ਸੀ, ਛੋਲਿਆਂ ਨਾਲ ਕੀ ਹੁੰਦਾ ਉਹਨਾਂ ਨੂੰ, ਬੱਚਿਆਂ ਦਾ ਕੀ ਪਤਾ ਹੁੰਦਾ ਬਾਈ। ਪੰਜਾਬ, ਹਰਿਆਣਾ, ਰਾਜਸਥਾਨ ਤੱਕ ਦਾ ਫਿਰ ਮਦਦ ਮਿਲੀ ਹੈ।
ਤਕਰੀਬਨ ਹਰੇਕ ਪਿੰਡ 'ਚ ਗਈ ਆ ਮੰਨ।
ਔਰ ਇੱਕ ਪਿੰਡ ਚੋਂ ਜੀ ਦੋ ਦੋ ਵਾਰੀ ਵਗ ਗਏ।
ਠੀਕ ਹੈ। ਤੇ ਜਿਹੜੇ ਹੁਣ ਮੰਨ ਕੇ ਚੱਲੋ ਵੀ ਜਿਹੜੇ ਮੁੰਡੇ ਨਵੇਂ ਲੱਗੇ ਆ ਕੰਮ ਕਰਨ, ਆ ਟਰੈਕਟਰਾਂ ਦਾ ਵਪਾਰ ਕਰਦਾ, ਕੋਈ ਟਰਾਲੀਆਂ ਦਾ ਕਰਦਾ, ਕੋਈ ਕਾਹੇ ਦਾ ਕਰਦਾ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ ਹਾਂਜੀ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜਾ ਪੁਰਾਣੀ ਦੇਖ ਕੇ ਵੀ ਹੋ ਗਿਆ ਫਲਾਨਾ ਸੂ ਸੀਗਾ, ਉਹਨੇ ਭਾਈ ਕੰਮ ਕਰਿਆ। ਹੁਣ ਤਾਂ ਕੋਈ ਪੁੱਛਦਾ ਹੀ ਨਹੀਂਗਾ। ਹੁਣ ਤਾਂ ਚਾਰ ਸੌਦੇ ਕਰਨੇ ਪੈਂਦੇ ਨੇ ਇੱਕ ਮਿੰਟ ਟਰੈਕਟਰ ਦੇ। ਪਹਿਲਾਂ ਤਾਂ ਸੌਦਾ ਕਰਨਾ ਪੈਂਦਾ, ਫਿਰ ਦਲਾਲੀ ਦਾ ਕਰਨਾ ਪੈਂਦਾ, ਫਿਰ ਬਾਹਰ ਕਿਤੇ ਜਾਂਦੇ ਨੇ।
ਤੇ ਤੁਹਾਡੇ ਸਮੇਂ 'ਚ ਕਿਹੜੇ ਕਿਹੜੇ ਟਰੈਕਟਰ ਜ਼ਿਆਦੇ ਚੱਲ
ਕੀ ਕੀ ਦੱਸੀਏ ਭਾਈ। ਸਾਡੇ ਦਾ ਸੀ ਸਮੇਂ 'ਚ ਸਾਰੇ ਹੀ ਸੀਗੇ tractor, tractor ਸਾਰੇ ਹੀ ਵਿਕਦੇ ਨੇ।
ਸਾਰੇ ਹੁਣ ਤਾਂ ਸਾਰੇ
ਨਹੀਂ ਜ਼ਿਆਦੇ ਤਾਂ ਆਹ ਫੋਰਡ ਇੰਟਰ ਤੇ।
ਫੋਰ ਐਂਟਰ ਸੀਗੇ, 855 ਵਾਧੂ, ਸੋਨਾਲੀਕਾ ਵਾਧੂ, ਟਰੈਕਟਰ ਸਾਰੇ ਹੀ ਵਿਕਣ ਲੱਗੇ। ਪਹਿਲਾਂ ਆਸ਼ਾ ਵੱਧ ਸੀ।
735 ਦੇ ਬਹੁਤ ਵਿਕੇ ਜੀ। ਆ ਹੁਣ ਨਹੀਂ ਪਾਉਂਦਾ ਕੋਈ ਉਹਨਾਂ ਨੂੰ,
ਠੀਕ ਹੈ।
ਹਾਂ, ਹੁਣ ਨੇ
ਬਹੁਤ ਵਿਕੇ ਨੇ।
ਤੇ ਕਿਹੜੇ ਕਿਹੜੇ ਬੰਦੇ ਸੀਗੇ ਜੀ ਮੇਨ ਪੁਰਾਣੇ ਮੰਡੀ ਦੇ? ਆਉਂਦਾ ਵੀਡੀਓ ਥੋੜੀ ਜਿਹੀ ਲੰਮੀ ਕਰ ਲੈਂਦੇ ਆ।
ਲੰਮੀ ਕਰ ਲਓ ਜੀ। ਇੱਕ ਤਾਂ ਜੀਤ ਸਿੰਘ ਹੈ ਜੀ ਪਿੰਡ ਰਾਪੁਰ ਤੋਂ, ਇੱਕ ਸ਼ੇਰ ਸਿੰਘ ਹੋ ਗਿਆ ਜੀ, ਇੱਕ ਹੋ ਗਿਆ ਗੁਰਜੀਤ ਸਿੰਘ ਮੌੜ ਮੰਡੀ ਤੋਂ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਜਿਹਨੇ ਮਤਲਬ ਸਾਰੀਆਂ ਮੰਡੀਆਂ ਲੱਗਦੀਆਂ।
ਸਾਰੇ
ਬਹੁਤ ਪੁਰਾਣੇ ਮੈਂ ਸਵੇਰ ਕਰਕੇ ਪਿਛਲੇ ਸੁਖਪਾਲ ਬਰੇ,
ਸਵੇਕ ਵਰਗੇ ਸਾਰੇ ਬਹੁਤ ਪੁਰਾਣੇ ਬੰਦੇ,
ਠੀਕ ਹੈ,
ਜੈਬ ਸਿੰਘੋ, ਸੁਖਪਾਲ ਨਵਾਂ ਪਿੰਡ, ਬਹੁਤ ਸਾਡੇ ਪੁਰਾਣੇ ਬੰਦੇ ਬਸ ਉਹਦੇ ਟਿੱਬੀ ਵਾਲੇ, ਉਹ
ਸੁਖਪਾਲ ਬਰੇ, ਗੈਬ ਸਿੰਘੋ, ਰਸਪਾਲ ਨਵਾਂ ਪਿੰਡ।
ਠੀਕ ਹੈ।
ਚੱਲ ਗਿਆ ਵਿਚਾਰਾ।
ਹਾਂ, ਬਾਸਾ ਚੱਲ ਗਿਆ।
ਹਾਂ ਹਾਂ, ਪੁਰਾਣੇ ਬੰਦੇ ਸਾਡੇ ਨਾਲ।
ਉਹ ਬਹੁਤ ਪੁਰਾਣੇ ਬੰਦੇ ਸੀਗੇ। ਬਲਰਾਜ ਸਿੰਘ ਕੋਟਸਮੀਰ ਵਾਲਾ, ਹਾਂਜੀ,
ਮੇਜਰ ਚੱਠਾ ਹੋ ਗਿਆ, ਮੇਜਰ ਚੱਠਾ ਹੋ ਗਿਆ।
ਮਾਜਰ ਜੱਥਾ ਹੋ ਗਿਆ ਜੀ।
ਬਲਰਾਜ ਸਿੰਘ ਕੋਟਸਮੀਰ ਵਾਲਾ ਲਾਹ
ਹਾਂਜੀ, ਬਲਰਾਜ।
ਹਾਂ,
ਵਰਗੇ ਆ ਨਾਟਕ ਵਰਗੇ ਨਾਟਕ ਕਹਿੰਦੇ ਬਹੁਤ ਪੁਰਾਣੇ।
ਠੀਕ ਹੈ,
ਪੁਰਾਣੇ ਬੰਦੇ ਸੀ।
ਪੁਰਾਣੇ ਬੰਦੇ।
ਹਾਂ, ਜਿਹੜੇ ਅੱਜ ਤੋਂ 30 30 35 35 ਸਾਲ ਪਹਿਲਾਂ ਕੰਮ ਕਰਦੇ ਸੀ।
ਚਲੋ ਹੁਣ ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ।
ਹੁਣ ਤਾਂ ਜੀ ਗੱਡੀਆਂ ਨਵੀਆਂ ਬੋਦੀਆਂ ਛੱਡ ਲਈਆਂ ਇਹੋ ਜਿਹੀਆਂ ਨੇ ਤੇ ਟਰਾਲੀਆਂ ਬਣਾ ਲਈਆਂ, ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ।
ਬਹੁਤ ਚੰਗਾ ਸਮਾਂ ਸੀ ਬਈ, ਬਹੁਤ ਵਾਧੂ ਸੌਦੇ ਕੀਤੇ ਬਾਈ।
ਬਹੁਤ ਸਮਾਂ ਹੀ ਬੜਾ ਚੰਗਾ ਸੀ।
ਵਾਧੂ ਸੌਦੇ।
ਇੱਕ ਮੰਡੀ ਦੇ 25 25 20 20 ਸੌਦੇ ਹੁੰਦੇ, ਹੁਣ ਸੌਦੇ ਦੋ ਚਾਰ ਮਸਾਂ।
ਇਹ ਸੱਚ ਹੈ ਜੀ 20 20 ਸੌਦਿਆਂ ਵਾਲੀ ਗੱਲ?
ਪੱਕਾ ਸੱਚ ਜੀ।
ਬਿਲਕੁਲ, ਸਾਡੀਆਂ ਪੁਰਾਣੀਆਂ ਬਿਲਬੁੱਕਾਂ ਪਈਆਂ ਸੀ, ਚੱਕ ਕੇ ਦੇਖੋ।
ਸੱਚ ਜੀ ਸੱਚ, ਝੂਠ ਮਾਰ ਕੇ ਅਸੀਂ ਕੀ ਲੈਣਾ? ਕੋਈ ਤਾਂ ਉਹਦਾ ਦਲਾਲੀ ਨਹੀਂ ਪੁੱਛਦਾ ਸੀ ਜੀ। ਹੁਣ ਤਾਂ ਦਲਾਲੀ ਕਮਿਸ਼ਨ ਕਿੰਨਾ ਲਾਓਗੇ, ਲੈ ਦੱਸੋ, ਕਿੰਨੀ ਕੱਟ ਲਈ ਕਿਸੇ ਨੇ।
ਨਾਲੇ ਉਦੋਂ ਬਈ ਜਗ੍ਹਾ ਦਾ ਕਿਰਾਇਆ 13,000 ਕਨਾਲ ਹੁੰਦੀ ਸੀ ਕਿ ਹੁਣ 60,000 ਕਨਾਲ ਹੈ ਠੇਕੇ ਤੇ।
ਉਹਦਾ ਦਿਨੋਂ ਦਿਨ ਤਾਂ ਫਿਰ ਮਹਿੰਗਾਈ ਵੱਧਦੀ ਜਾਂਦੀ।
ਹਾਂ, ਫਿਰ ਉਹੀ
ਮਹਿੰਗਾਈ ਵੱਧ ਗਈ ਜੀ ਤਾਂ ਬਹੁਤ ਬਹੁਤ ਹੈ।
ਖਰਚੇ ਵਾਲੇ ਵੱਧ ਗਏ ਬਈ ਹੁਣ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਨੂੰ ਪੁਰਾਣੀਆਂ ਗੱਲਾਂ ਦੱਸਣ ਲਈ।
ਹਾਂ
ਫਿਰ ਕਿਸੇ ਨਵੀਂ ਵੀਡੀਓ 'ਚ ਨਾ ਤੁਸੀਂ ਸਮਾਰ ਕੇ ਪੁਰਾਣੇ ਬੰਦੇ ਸਾਰੇ ਇਕੱਠੇ ਕਰਕੇ ਕੋਈ ਨਵੀਂ ਵੀਡੀਓ 'ਚ ਫਿਰ ਗੱਲ।
ਹਾਂਜੀ, ਕੋਈ ਨੀ, ਕੋਈ ਨੀ, ਕੋਈ ਨੀ, ਸੱਦ ਕੇ ਕਰ ਦਿਆਂਗੇ ਜੀ, ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।